ਮੇਰੇ ਹਿਸਾਬ ਨਾਲ ਸਕੂਲਾਂ ਦੇ ਟੀਚਰ ਜ਼ਿਆਦਾਤਰ ਝੂਠ ਬੋਲਦੇ ਆ। ਉਹ ਕਹਿੰਦੇ ਹਨ ਕਿ ਜ਼ਿਆਦਾ ਅਮੀਰ ਬਣਨ ਵਾਸਤੇ ਜ਼ਿਆਦਾ ਪੜ੍ਹੇ ਲਿਖੇ ਹੋਣ ਦੀ ਜ਼ਰੂਰਤ ਹੁੰਦੀ ਆ, ਜਦ ਕਿ ਫੈਕਟ ਇਹ ਹੈ ਕਿ ਸਕੂਲਾਂ ਕਾਲਜਾਂ ਦੇ ਟੀਚਰ ਬਹੁਤ ਜ਼ਿਆਦਾ ਪੜ੍ਹੇ ਹੋਣ ਦੇ ਬਾਵਜੂਦ ਵੀ ਉਹ ਬਹੁਤ ਜ਼ਿਆਦਾ ਅਮੀਰ ਨਹੀਂ ਹੁੰਦੇ। ਇਸ ਦੁਨੀਆ ਵਿੱਚ ਜਿੰਨੇ ਵੀ ਲੋਕ ਕਰੋੜਪਤੀ, ਅਰਬਪਤੀ ਬਣੇ ਆ, ਉਹਨਾਂ ਵਿੱਚੋਂ ਬਹੁਤ ਜ਼ਿਆਦਾ ਸਕੂਲ ਕਾਲਜ ਤੱਕ ਗਏ ਹੀ ਨਹੀਂ। ਅਗਰ ਤੁਸੀਂ ਧਿਆਨ ਨਾਲ ਦੇਖੋਗੇ, ਸਕੂਲ ਕਾਲਜਾਂ ਦੇ ਵਿੱਚ ਜਿੰਨੇ ਵੀ ਟੌਪਰ ਹੁੰਦੇ ਆ, ਟੌਪ ਕਰਦੇ ਆ, ਉਹਨਾਂ ਵਿੱਚੋਂ ਜ਼ਿਆਦਾਤਰ ਲੋਕ ਨੌਕਰੀਆਂ ਹੀ ਕਰਦੇ ਹੋਣਗੇ ਔਰ ਜੋ ਬੈਕ ਬੈਂਚ ਤੇ ਬੈਠਦੇ ਆ, ਉਹ ਉਹਨਾਂ ਤੋਂ ਕਿਤੇ ਅੱਗੇ ਨਿਕਲ ਕੇ ਅਮੀਰ ਬਣ ਗਏ। ਇਹ ਫੈਕਟਸ ਹੈ। ਦੋਸਤੋ, ਜ਼ਿੰਦਗੀ ਵਿੱਚ ਇਹ ਗੱਲ ਸੋਚਣੀ ਬੰਦ ਕਰ ਦਿਓ ਕਿ ਤੁਸੀਂ ਪੜ੍ਹਾਈ ਵਿੱਚ ਕਮਜ਼ੋਰ ਹੋ ਤੇ ਆਪਣੀ ਲਾਈਫ ਵਿੱਚ ਕੁਝ ਬਣ ਨਹੀਂ ਪਾਓਗੇ। ਤੁਹਾਡੀ ਮਾਰਕਸ਼ੀਟ ਇਹ ਡਿਸਾਇਡ ਨਹੀਂ ਕਰਦੀ ਕਿ ਤੁਸੀਂ ਜ਼ਿੰਦਗੀ ਵਿੱਚ ਕਿੰਨਾ ਅੱਗੇ ਵਧੋਗੇ, ਕਿੰਨੇ ਅਮੀਰ ਬਣੋਗੇ। ਇਹ ਤਾਂ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਜ਼ਿੰਦਗੀ ਵਿੱਚ ਕੀ ਕਰਨਾ ਚਾਹੁੰਦੇ ਹੋ, ਕਿੰਨਾ ਅੱਗੇ ਵਧਣਾ ਚਾਹੁੰਦੇ ਹੋ, ਕਿੰਨੀ ਮਿਹਨਤ ਕਰਨਾ ਚਾਹੁੰਦੇ ਹੋ। ਇਹ ਸਭ ਚੀਜ਼ਾਂ ਸਾਡੇ ਆਪਣੇ ਉੱਪਰ ਨਿਰਭਰ ਕਰਦੀਆਂ। ਬਹੁਤ ਸਾਰੇ ਅਜਿਹੇ ਫੈਕਟ ਹੈ ਕਿ ਜਿਹੜੇ ਲੋਕ ਅੱਜ ਕਰੋੜਪਤੀ ਆ, ਉਹਨਾਂ ਦੇ ਕੋਲ ਬਹੁਤੀਆਂ ਡਿਗਰੀਆਂ ਨਹੀਂ ਸੀ। ਉਹ ਆਪਣੀ ਮਿਹਨਤ ਸਦਕਾ, ਆਪਣੀ ਲਗਨ ਸਦਕਾ ਅੱਗੇ ਵਧੇ, ਕਾਮਯਾਬ ਹੋਏ। ਬਹੁਤ ਸਾਰੇ ਆਪਾਂ ਇਦਾਂ ਦੇ ਲੋਕ ਉਂਗਲਾਂ ਤੇ ਗਿਣਾ ਸਕਦੇ ਹਾਂ ਆਪਣੇ ਇੰਡੀਅਨ ਜਾਂ ਆਲ ਵਰਲਡ ਦੇ, ਜਿਨ੍ਹਾਂ ਦੇ ਕੋਲ ਕੋਈ ਡਿਗਰੀ ਨਹੀਂ ਸੀ, ਐਕਸਪਰਟ ਨਹੀਂ ਸੀ ਉਹਨਾਂ ਚੀਜ਼ਾਂ ਦੇ, ਪਰ ਉਹ ਲੋਕ ਅੱਜ ਦੁਨੀਆ ਤੇ ਰਾਜ ਕਰਦੇ ਆ, ਦੁਨੀਆ ਦੇ ਅਮੀਰ ਲੋਕ ਬਣੇ ਆ। ਅੰਬਾਨੀ ਅਡਾਨੀ ਲਗਾ ਲਓ, ਉਹ ਹਰ ਚੀਜ਼ ਦੇ ਮਾਸਟਰ ਨਹੀਂ ਸੀ, ਉਹਨਾਂ ਕੋਲ ਹਰ ਚੀਜ਼ ਦੀਆਂ ਡਿਗਰੀਆਂ ਨਹੀਂ ਹੈ, ਪਰ ਉਹ ਦੁਨੀਆ ਤੇ ਰਾਜ ਕਰਦੇ ਆ। ਸਾਡੀ ਮਾਰਕਸ਼ੀਟ ਦੇ ਉੱਪਰ ਨਿਰਭਰ ਨਹੀਂ ਹੈ ਕਿ ਅਸੀਂ ਜ਼ਿੰਦਗੀ 'ਚ ਕਿੰਨੇ ਕਾਮਯਾਬ ਹੋਵਾਂਗੇ। ਡਿਪੈਂਡ ਤਾਂ ਇਹ ਚੀਜ਼ ਕਰਦੀ ਕਿ ਅਸੀਂ ਕਿੰਨੇ ਮਿਹਨਤੀ ਆ, ਸਾਡੇ 'ਚ ਕਿੰਨੀ ਲਗਨ ਹੈ, ਅਸੀਂ ਉਸ ਕੰਮ ਨੂੰ ਕਿੰਨੀ ਜਿੱਦ ਨਾਲ ਕਰਦੇ ਆ, ਕਿੰਨੀ ਲਗਨ ਨਾਲ ਕਰਦੇ ਆ। ਦੋਸਤੋ, ਇਹ ਚੀਜ਼ ਸਾਡੀ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਂਦੀ ਆ ਔਰ ਇਹੀ ਚੀਜ਼ ਸਾਨੂੰ ਅਮੀਰ ਬਣਾਉਂਦੀ ਆ। ਮੈਂ ਆਪਣੀ ਜ਼ਿੰਦਗੀ 'ਚ ਅਜਿਹੇ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿਨ੍ਹਾਂ ਦੀ Education +2 ਹੈ, ਪਰ ਅੱਜ ਉਹ ਕਰੋੜਪਤੀ ਹੈ, ਅੱਜ ਉਹ ਅਰਬਪਤੀ ਹੈ, ਬਹੁਤ ਜ਼ਿਆਦਾ ਕਾਮਯਾਬ ਹੈ ਉਹ। ਦੋਸਤੋ, ਡਿਪੈਂਡ ਕਰਦਾ ਸਾਡੀ ਮਿਹਨਤ, ਸਾਡੀ ਲਗਨ, ਸਾਡਾ ਮਕਸਦ, ਸਾਡਾ ਦਿਮਾਗ, ਸਾਡੀ ਜ਼ਰੂਰਤ। ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਸੋਚ ਕੇ ਕੰਮ ਕਰਦੇ ਹਾਂ, ਆਪਣੀ ਨੀਡ ਬਣਾ ਕੇ ਕੰਮ ਕਰਦੇ ਹਾਂ, ਜਿਹੜਾ ਕੰਮ ਅਸੀਂ ਕਰਦੇ ਹਾਂ, ਜਦੋਂ ਅਸੀਂ ਉਸ ਕੰਮ ਨੂੰ ਪਸੰਦ ਕਰਨਾ ਸ਼ੁਰੂ ਕਰ ਲਿਆ ਨਾ, 100% ਉਸ ਕੰਮ 'ਚ ਬੰਦਾ ਕਾਮਯਾਬ ਹੋ ਜਾਂਦਾ। ਜਦੋਂ ਅਸੀਂ ਆਪਣੇ ਕੰਮ ਨੂੰ ਪਸੰਦ ਨਹੀਂ ਨਾ ਕਰਦੇ, ਆਪਣੇ ਕੰਮ ਨੂੰ ਕਰਦੇ ਚੋ ਚੋ ਕਰਦੇ ਹਾਂ, ਰੋਂਦੇ ਹਾਂ, ਖਿਝੇ ਰਹਿੰਦੇ ਹਾਂ, ਖੁਸ਼ ਹੁੰਦੇ ਨਹੀਂ ਆਪਣੇ ਕੰਮ ਨੂੰ ਕਰਨ ਲੱਗੇ, ਉਹ ਕੰਮ 'ਚ ਇਨਸਾਨ ਪਿੱਛੇ ਜਾਂਦਾ। ਸੋ ਆਪਣੇ ਕੰਮ ਨੂੰ ਪਸੰਦ ਕਰਕੇ ਕੰਮ ਕਰੋ ਤਾਂ ਦੇਖੋ ਕਿੱਦਾਂ ਤਖਤਾ ਪਲਟਦਾ, ਦੇਖਿਓ ਕਿੱਦਾਂ ਉਹਨਾਂ ਲੋਕਾਂ ਵਾਂਗੂ ਤੁਸੀਂ ਵੀ ਅਮੀਰ ਬਣਦੇ। ਬਹੁਤ ਬਹੁਤ ਧੰਨਵਾਦ। ਗੱਲਬਾਤ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। Punjabi zone 24 ਨਾਲ ਜੁੜੇ ਰਹੋ, ਸਬਸਕ੍ਰਾਈਬ ਵੀ ਕਰ ਲਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।